ਜਿੱਥੇ ਕੁਦਰਤੀ ਆਫਤ ਦੇ ਚੱਲਦਿਆਂ ਪੰਜਾਬ ਦੇ ਵਿੱਚ 52, 53 ਦੇ ਕਰੀਬ ਜਿਹੜੀਆਂ ਨੇ ਜਾਨਾਂ ਜਾ ਚੁੱਕੀਆਂ ਨੇ, ਹੜ੍ਹ ਦੀ ਭੇਟ ਚੜ੍ਹ ਚੁੱਕੀਆਂ ਨੇ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਕਲਾਨੌਰ ਦੇ ਵਿੱਚ ਖੜ੍ਹੇ ਹਾਂ। ਕਲਾਨੌਰ ਦੀ ਹਦੂਦ ਦੇ ਵਿੱਚ ਜੋ ਕਿਰਨ ਨਾਲਾ ਵਾ, ਇੱਥੇ ਵੀ ਇੱਕ ਬਹੁਤ ਮੰਦਭਾਗੀ ਖਬਰ ਹੈ ਜਿਹੜੀ ਉਹ ਸਾਹਮਣੇ ਆਈ ਆ। ਇੱਕ ਨੌਜਵਾਨ ਆ ਜਿਹੜਾ ਉਹ ਪੈਰ ਸਲਿੱਪ ਕਰ ਜਾਣ ਕਾਰਨ ਦੱਸਿਆ ਜਾ ਰਿਹਾ ਰਾਤ ਦੇ ਕਰੀਬ ਜਿਹੜਾ ਵਾ ਇਸ ਕਿਰਨ ਨਾਲੇ ਦੇ ਵਿੱਚ ਜਿਹੜਾ ਵਾ ਲਾਪਤਾ ਹੋ ਗਿਆ ਸੀ, ਡੁੱਬ ਗਿਆ ਸੀ, ਜਿਸ ਦੀ ਭਾਲ ਵਾਸਤੇ NDRF ਦੀਆਂ ਟੀਮਾਂ, ਤੁਸੀਂ ਦੇਖ ਸਕਦੇ ਹੋ ਕਿ NDRF ਦੀਆਂ ਟੀਮਾਂ ਜਿਹੜੀਆਂ ਨੇ ਲਗਾਤਾਰ ਬੀਤੇ ਕੱਲ੍ਹ ਤੋਂ ਜਿਹੜੀਆਂ ਨੇ ਜੱਦੋ-ਜਹਿਦ ਕਰ ਰਹੀਆਂ ਨੇ, ਕੋਸ਼ਿਸ਼ ਕਰ ਰਹੀਆਂ ਨੇ ਕਿ ਇਸ ਪਾਣੀ ਨੂੰ ਖੰਗਾਲ ਕੇ ਪਾਣੀ ਦੇ ਵਿੱਚ ਕਿਸ਼ਤੀਆਂ ਦੇ ਰਾਹੀਂ ਜੋ ਨੌਜਵਾਨ ਲਾਪਤਾ ਹੋਇਆ ਵਾ ਉਹਦੀ ਕਿਤੇ ਭਾਲ ਕੀਤੀ ਜਾ ਸਕੇ। ਪਰ ਹੁਣ ਤੱਕ ਤੁਹਾਨੂੰ ਦੱਸ ਦਈਏ ਕਿ ਅੱਜ ਤੀਸਰਾ ਦਿਨ ਬੀਤ ਜਾਣ ਦੇ ਬਾਵਜੂਦ ਵੀ ਉਸ ਨੌਜਵਾਨ ਦੀ ਜਿਹੜੀ ਆ ਕੋਈ ਵੀ ਉੱਗ ਸੁੱਗ ਜਿਹੜੀ ਆ ਉਹ ਮਿਲਦੀ ਨਜ਼ਰ ਨਹੀਂ ਆ ਰਹੀ। ਪੀੜਤ ਪਰਿਵਾਰ ਆ ਜਿਹੜਾ, ਪੀੜਤ ਪਰਿਵਾਰ ਜਾਂ ਪਰਿਵਾਰਕ ਮੈਂਬਰ ਨੇ ਜਾਂ ਉਹਨਾਂ ਦੇ ਸਾਕ ਸੰਬੰਧੀ ਨੇ, ਉਹ ਇੱਥੇ ਜ਼ਰੂਰ ਮੌਜੂਦ ਨਜ਼ਰ ਆ ਰਹੇ ਨੇ। ਸੋ ਅਜਿਹੀ ਹਾਲਾਤ ਦੇ ਵਿੱਚ ਜੋ ਪਰਿਵਾਰ ਦੇ ਹਾਲਾਤ ਨੇ ਉਹ ਤੁਸੀਂ ਸਹਿਜੇ ਹੀ ਅੰਦਾਜ਼ਾ ਲਾ ਸਕਦੇ ਹੋ। ਹਾਂਜੀ, ਕੀ ਗੱਲ ਹੋਈ ਭਾਜੀ?
ਇਹ ਨਹੀਂ ਮੈਨੂੰ ਪਤਾ ਵੀ।
8-10 ਦਿਨ ਹੋਏ, ਮੈਂ ਦੱਸਦਾ ਜੀ, 8-10 ਦਿਨ ਹੋਏ ਵਿਆਹ ਨੂੰ।
ਹਾਂਜੀ।
ਤੇ ਮੁੰਡਾ ਇੱਧਰ ਕਿਤੇ ਕਿਰਨ ਤੇ ਆਇਆ, ਉਹ ਕਰਦਾ ਸਲੂਨ ਦਾ ਕੰਮ। ਉਹ ਕਦੀ ਆਇਆ ਨਾ ਕਿਤੇ, ਉਹ ਬੇਤਾਰੂ ਆ। ਇੱਧਰ ਕਿਤੇ ਆਇਆ, ਉਹਦਾ ਪੈਰ ਸਲਿੱਪ ਹੋ ਗਿਆ।
ਅੱਛਾ ਜੀ।
ਤੇ ਤਰਨ ਦੀ ਜਾਚ ਨਹੀਂ ਉਹਨੂੰ, ਸਲੂਨ ਦਾ ਕੰਮ ਕਰਦਾ।
ਠੀਕ ਹੈ।
ਬਸ ਇੰਨੀ ਗੱਲ ਆ, ਮੁੜ ਕੇ ਉਹਨੂੰ ਕਿਸੇ ਨੇ ਫੜਿਆ, ਉਹ ਨਹੀਂ ਫੜਿਆ ਗਿਆ।
ਸਲੂਨ ਦਾ ਕੰਮ ਕਿੱਥੇ ਕਰਦਾ?
ਇੱਥੇ ਬਾਜ਼ਾਰ 'ਚ ਹੀ।
ਇੱਥੇ ਬਾਜ਼ਾਰ 'ਚ ਕਰਦਾ?
ਹਾਂਜੀ। ਅੱਛਾ। ਕਦੀ ਨਹੀਂ ਇੱਧਰ ਆਇਆ ਵਿਚਾਰਾ। 8 ਦਿਨ ਹੋਏ ਵਿਆਹ ਨੂੰ ਸਾਰੇ।
ਤੇ ਕਿੰਨੀ ਉਮਰ ਕਿੰਨੀ ਆ?
20-22 ਸਾਲ ਦਾ ਹੋਊਗਾ।
ਅੱਛਾ ਜੀ, ਅਜੇ ਹੁਣ ਹੀ ਵਿਆਹ ਹੋਇਆ?
ਹਾਂ ਜੀ, 8-10 ਦਿਨ ਹੋ ਗਏ ਵਿਆਹ ਨੂੰ।
ਕੀ ਨਾਂ ਸੀ ਇਹਦਾ?
ਕਰਨ।
ਕਰਨ, ਤੇ ਪਿਤਾ ਦਾ ਨਾਂ?
ਰਾਜ ਕੁਮਾਰ।
ਰਾਜ ਕੁਮਾਰ ਦੱਸਿਆ ਜਾ ਰਿਹਾ।
ਹਾਂਜੀ।
ਹੋਰ ਕੋਈ ਪਰਿਵਾਰਕ ਮੈਂਬਰ ਇੱਥੇ ਮੌਜੂਦ ਹੈਗਾ?
ਅੱਛਾ, ਸੰਗੇ ਸਾਕ ਸੰਬੰਧੀ ਆ।
ਸਾਕ ਸੰਬੰਧੀ।
ਸਾਕ ਸੰਬੰਧੀ।
ਸਾਕ ਸੰਬੰਧੀ ਜੀ।
ਠੀਕ ਹੈ ਜੀ, ਤੇ ਉਹਦੀ ਉੱਗ ਸੁੱਗ ਨਹੀਂ ਹਾਲੇ ਤੱਕ
ਅਜੇ ਤੱਕ ਨਹੀਂ ਹੈ, ਦੋ ਦਿਨ ਹੋ ਗਏ ਜੇ।
ਹਾਂਜੀ।
ਤੇ ਦੂਜਾ ਦਿਨ ਆ ਜੀ। ਕੋਈ ਵਿਚਾਰੇ ਵੜੇ ਰਹੇ।
ਹਾਂਜੀ।
ਦੂਜਾ ਦਿਨ ਆ ਜੀ।
ਹਾਂਜੀ, ਦੂਸਰਾ ਦਿਨ ਆ। ਹਾਂਜੀ। ਕੱਲ੍ਹ ਰਾਤੀ ਹੋਇਆ ਸੀ ਇਦਾਂ ਇਹ?
ਇਹ ਕੱਲ੍ਹ
3 ਵਜੇ।
ਹਾਂਜੀ।
3 ਵਜੇ।
3, 3:30 ਦੀ ਗੱਲ।
ਇੱਕ ਜਣਾ ਬੋਲੋ ਭਾਜੀ।
3:30 ਵਜੇ।
3, 3:30 ਵਜੇ ਦਾ ਟਾਈਮ ਆ।
ਕੱਲ੍ਹ ਦਾ?
ਹਾਂਜੀ, ਹਾਂਜੀ। ਉਹ ਬੰਦਾ ਇੱਥੇ ਪਾਣੀ ਵੇਖਣ ਵਾਸਤੇ ਜਾਂ ਫੋਟੋ ਖਿੱਚਣ ਵਾਸਤੇ ਆਇਆ ਸੀਗਾ, ਉਹਦਾ ਕੁਝ ਗਲਤੀ ਕਰਕੇ ਉਹਦਾ ਪੈਰ ਫਿਸਲ ਗਿਆ।
ਦੁਪਹਿਰ ਤੋਂ ਬਾਅਦ। ਸੈਲਫੀ ਸੁਲਫੀ ਲੈਂਦਾ ਹੋਣਾ।
ਹਾਂਜੀ।
ਠੀਕ ਹੈ।
ਉਹਦੇ ਕਰਕੇ ਸਰ, ਪੈਰ ਫਿਸਲਣ ਕਰਕੇ ਬੰਦੇ ਨੂੰ ਬਚਾਉਣ ਕਰਕੇ ਦੋ ਤਿੰਨ ਬੰਦੇ ਗਏ ਆ।
ਠੀਕ ਹੈ।
ਪਰ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਹੈ।
ਠੀਕ ਹੈ, ਠੀਕ ਹੈ।
ਹਾਂਜੀ। ਪੁਲਿਸ ਵਾਲੇ ਵੀ ਆਏ ਸੀਗੇ ਮੁਲਾਜ਼ਮ, ਉਹਨਾਂ ਨੇ ਵਿਚਾਰੇ ਨੇ ਰੱਸਾ ਬੰਨ੍ਹ ਕੇ ਇੱਧਰ ਆਪਣੇ ਇੱਕ ਫੌਜੀ ਸਾਬਕਾ ਜਿਹੜਾ ਪੈਨਸ਼ਨ ਆਇਆ ਵਿਚਾਰਾ, ਉਹ ਵੀ ਨਾਲ ਵੜ ਕੇ ਉਹਨੇ ਬਹੁਤ ਕੋਸ਼ਿਸ਼ ਕੀਤੀ ਬੰਦੇ ਨੂੰ ਬਚਾਉਣ ਦੀ।
ਜੀ, ਜੀ। ਠੀਕ ਹੈ।
ਪਰ ਉਹਦਾ ਹੱਦ ਕਰਕੇ ਜਿਹੜਾ ਪਾਣੀ ਜ਼ਿਆਦਾ ਸੀਗਾ, ਉਹਦੇ ਕਰਕੇ ਨਹੀਂ ਬੰਦੇ ਨੂੰ ਬਚਾਇਆ ਗਿਆ।
ਠੀਕ ਹੈ।
ਤੇ ਸਰ, ਅਜੇ 10 ਦਿਨ ਹੋਏ ਆ ਉਹਦੀ ਸ਼ਾਦੀ ਹੋਈ ਨੂੰ।
ਸ਼ਾਦੀ ਹੋਈ ਨੂੰ।
ਹਾਂਜੀ, ਤੇ ਮੁੰਡਾ ਜਿਹੜਾ ਸਲੂਨ 'ਚ ਕੰਮ ਕਰਦਾ ਏ, ਆਪਣੇ ਹਿਮਾਚਲ 'ਚ ਕੰਮ ਕਰਦਾ ਏ ਸਰ।
ਠੀਕ ਹੈ।
ਤੇ ਉਹਦੇ ਪ੍ਰਤੀ ਆਰਐਮ ਦੀਆਂ ਟੀਮਾਂ ਜਿਹੜੀਆਂ ਆਈਆਂ ਸਰ, ਉਹਨਾਂ ਨੇ ਕੱਲ੍ਹ ਦਾ ਸਾਢੇ ਆਪਣੇ 5 ਵਜੇ ਤੋਂ ਲੈ ਕੇ ਅੱਜ ਸ਼ਾਮ ਹੋ ਗਈ ਆ।
ਠੀਕ ਹੈ। ਜੀ, ਜੀ।
ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੇ ਪਾਣੀ ਨੂੰ ਹਿਲਾ ਕੇ ਵੀ।
ਦੂਸਰਾ ਦਿਨ ਅੱਜ?
ਹਾਂਜੀ, ਅੱਜ ਦੂਸਰਾ ਦਿਨ ਹੈ।
ਠੀਕ ਹੈ ਜੀ। ਸੋ ਜਿਵੇਂ ਸਥਾਨਕ ਲੋਕਾਂ ਵੱਲੋਂ ਜਾਂ ਪੀੜਤ ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਕਿ ਇਸ ਨੌਜਵਾਨ ਦਾ ਜਿਹੜਾ ਵਾ ਅੱਜ ਇਹ ਸੱਜਰਾ ਵਿਆਹ ਹੋਇਆ ਸੀ, ਹਫ਼ਤਾ 10 ਦਿਨ ਹੋਏ ਆ ਕਹਿੰਦੇ ਇਹਦਾ ਵਿਆਹ ਹੋਇਆ ਸੀ। ਅਜੇ ਘਰ ਦੇ ਵਿੱਚ ਜਿਹੜਾ ਵਾ ਖੁਸ਼ੀਆਂ ਦਾ ਮਾਹੌਲ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜੋ ਖੁਸ਼ੀਆਂ ਦਾ ਮਾਹੌਲ ਹੈ, ਇਹ ਕਿਵੇਂ ਗਮਾਂ ਦੇ ਵਿੱਚ ਜਿਹੜਾ ਵਾ ਤਬਦੀਲ ਹੋ ਗਿਆ। ਤੁਸੀਂ ਆਹ ਦੇਖ ਸਕਦੇ ਹੋ ਕਿ NDRF ਦੀਆਂ ਟੀਮਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵੱਲੋਂ ਕੀ ਅਨੁਮਾਨ ਲਗਾਇਆ ਗਿਆ ਵਾ, ਕਿਸ ਸਾਈਡ ਦੇ ਉੱਪਰ ਉਹਨਾਂ ਨੂੰ ਦੱਸਿਆ ਗਿਆ ਨੌਜਵਾਨ ਦੇ ਡੁੱਬਣ ਦਾ। ਜੀ, ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ, ਕੀ ਕੋਈ ਆਈਡੀਆ ਲੱਗ ਰਿਹਾ ਵਾ ਕਿ ਉਹਦੀ ਭਾਲ ਜਿਹੜੀ ਆ ਹੁਣ ਤੱਕ ਜਿਹੜੀ ਨਹੀਂ ਹੋ ਸਕੀ?
ਸਰ, ਇਹ ਜਿਹੜੀ ਇਹਦੀ ਸੱਕੀ ਦੀ ਡੈਪਥ ਹੈ, ਕਮ ਸੇ ਕਮ 20 ਫੁੱਟ ਤੇ ਉੱਪਰ ਹੈ।
ਅੱਛਾ ਜੀ।
ਤੇ ਨੀਚੇ ਜੋ ਬਰਸਾਤ ਦੀ, ਮਤਲਬ ਜੋ ਬਾਰਿਸ਼ ਹੋਈ, ਕੀਚੜ ਵਗੈਰਾ ਕਾਫੀ ਹੈ ਨੀਚੇ।
ਠੀਕ ਹੈ।
ਅਸੀਂ ਕੱਲ੍ਹ ਸ਼ਾਮ ਤੇ ਮਤਲਬ ਅਸੀਂ ਲੱਗੇ ਆ, ਹੁਣ ਵੀ ਅਸੀਂ ਕੰਟੀਨਿਊ ਕੰਮ ਕਰ ਰਹੇ ਨੇ ਤੇ ਆਪਣੀ ਬੋਟਾਂ ਦੇ ਜ਼ਰੀਏ ਵੀ ਅਸੀਂ ਡੀਪ ਡਾਈਵਰ ਦੇ ਥਰੂ ਵੀ ਆਪਣਾ ਚੈੱਕ ਕਰਵਾਇਆ ਹੈ।
ਠੀਕ ਹੈ।
ਪੂਰਾ ਏਰੀਆ ਅਸੀਂ ਸਰਚ ਮਾਰਿਆ, ਕਮ ਸੇ ਕਮ ਇੱਥੇ ਥੱਲੇ 6-7 ਕਿਲੋਮੀਟਰ ਤੱਕ ਹੀ ਅਸੀਂ ਸਰਚ ਕਰ ਚੁੱਕੇ ਨੇ।
ਠੀਕ ਹੈ।
ਹੋ ਸਕਦਾ ਜੀ ਕੋਈ ਬੋਡੀ ਜੋ ਹੈ ਮਤਲਬ ਮਿੱਟੀ ਦੇ ਨੀਚੇ ਦਬ ਗਈ ਹੋਵੇ।
ਠੀਕ ਹੈ।
ਤਾਂ 36 ਤੇ 48 ਘੰਟੇ ਬਾਅਦ ਬੋਡੀ ਹੋਈ ਡੀਕੰਪੋਜ਼ ਹੁੰਦੀ ਤਾਂ ਉੱਪਰ ਆ ਜਾਂਦੀ ਹੈ ਜੀ।
ਉੱਪਰ ਆ ਜਾਂਦੀ ਹੈ। ਪਾਣੀ ਦਾ ਇੱਥੇ ਵਹਾਵ ਜਿਹੜਾ ਉਹ ਵੀ ਸ਼ਾਂਤ ਹੈਗਾ ਨਾ, ਜ਼ਿਆਦਾ ਫਾਸਟ ਨਹੀਂ ਹੈਗਾ ਇੱਥੇ?
ਪਾਣੀ ਦੀ ਮੂਵਮੈਂਟ ਜ਼ਿਆਦਾ ਨਹੀਂ, ਲੇਕਿਨ ਜੋ ਉੱਪਰ ਪਾਣੀ ਆਪ ਨੂੰ ਸ਼ਾਂਤ ਦਿਖਾਈ ਦੇ ਰਿਹਾ, ਉੱਪਰ ਸ਼ਾਂਤ ਹੈ, ਬਟ ਨੀਚੇ ਜੋ ਫਲੋ ਹੈਗਾ, ਉਹ ਫਲੋ ਤੇਜ਼ ਹੈ।
ਫਲੋ ਨੀਚੋਂ ਤੇਜ਼ ਹੈਗਾ।
हाँ जी।
ਕਿਉਂਕਿ ਬੋਟਮ ਪਿੱਛੋਂ ਬਰਸਾਤੀ ਪਾਣੀ ਆ ਰਿਹਾ।
नहीं, जो पानी का जो ऊपर फ्लो कम नज़र आता है, लेकिन जो बॉटम है ना जी, बॉटम में पानी फ्लो तेज़ होता है।
तेज़ है। तेज होता है। इसका मतलब कि आगे भी जा सकती है बॉडी कहीं दूर भी?
हाँ, पॉसिबिलिटी है कि आगे भी जा सकती है, क्योंकि नीचे नीचे अगर चली गई तो आगे भी जा सकती है।
ठीक है, ठीक।
बट ये है कि अप्रोक्सली आप 36 से 48 घंटे के अंदर बॉडी ऊपर आ जाती है।
आ जाती है।
मे बी कल भी आ सकती है ऊपर में।
ਠੀਕ ਹੈ, ਠੀਕ ਹੈ ਜੀ, ਠੀਕ। ਤੋ ਇਹ ਜੋ ਹਾਲਾਤ ਬਣੇ ਹੋਏ ਨੇ, ਤੁਹਾਨੂੰ ਦੱਸ ਦਈਏ ਕਿ ਸਮੁੱਚੇ ਪੰਜਾਬ ਦੇ ਅੰਦਰ ਜਿੱਥੇ ਕੁਦਰਤੀ ਆਫਤ ਆਈ ਹੋਈ ਆ, 50 ਤੋਂ ਉੱਪਰ ਜਿਹੜੀਆਂ ਨੇ ਜਾਨਾਂ ਜਿਹੜੀਆਂ ਨੇ ਉਹ ਲੋਕ ਗਵਾ ਚੁੱਕੇ ਨੇ, ਇਸ ਕੁਦਰਤੀ ਆਫਤ ਦੀ ਭੇਟ ਚੜ੍ਹ ਚੁੱਕੇ ਨੇ। ਉੱਥੇ ਹੀ ਇਹ ਕਰਨ ਨਾਂ ਦਾ ਜਿਹੜਾ ਨੌਜਵਾਨ ਦੱਸਿਆ ਜਾ ਰਿਹਾ ਜੋ ਪਾਣੀ ਦੇ ਵਿੱਚ ਲਾਪਤਾ ਹੋਇਆ ਵਾ, ਉਹਦੀ ਡੈੱਡ ਬੋਡੀ ਲੱਭਣ ਵਾਸਤੇ NDRF ਦੀਆਂ ਟੀਮਾਂ ਵੱਲੋਂ ਜਿਹੜੀ ਲਗਾਤਾਰ ਜਿਹੜੀ ਆ ਜੱਦੋ-ਜਹਿਦ ਜ਼ਾਹਿਰ ਆ। ਹੁਣ ਵੇਖਣਾ ਇਹ ਹੋਵੇਗਾ ਕਿ ਇਹ ਨੌਜਵਾਨ ਦੀ ਜਿਹੜੀ ਡੈੱਡ ਬੋਡੀ ਹੈ, ਜਿਵੇਂ ਉਹਨਾਂ ਵੱਲੋਂ ਦੱਸਿਆ ਗਿਆ ਕਿ 36 ਤੋਂ 48 ਘੰਟੇ ਦਾ ਜਿਹੜਾ ਵਾ ਸਮਾਂ ਲੱਗ ਜਾਂਦਾ ਵਾ ਡੈੱਡ ਬੋਡੀ ਉੱਪਰ ਆਉਂਦਾ, ਇਹ ਵਾਰਸਾਂ ਦੇ ਹਵਾਲੇ ਕਦੋਂ ਹੁੰਦੀ ਆ, ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV, Gurdaspur.